ਜ਼ਿਲ੍ਹਾ Hoshiarpur ਦੇ ਬਲਾਕ ਉਮਰ ਟਾਂਡਾ ਅਧੀਨ ਪੈਂਦੇ ਪਿੰਡ ਅਬਦੁੱਲਾਪੁਰ ਵਿਖੇ, ਜਿਹੜਾ ਪਿੰਡ ਕੇ ਉੱਨੀ ਸੌ ਸੰਤਾਲੀ ਤੋਂ ਬਾਅਦ ਹਰ ਸਰਕਾਰ ਵੱਲੋਂ ਅਣਗੌਲਿਆਂ ਕੀਤਾ ਗਿਆ। ਜੇਕਰ ਗੱਲ ਕਰੀਏ ਤਾਂ ਇਸ ਪਿੰਡ ਦੀਆਂ ਸੁਵਿਧਾ ਜਿਹੜੀਆਂ ਅਸੀਂ ਤੁਹਾਨੂੰ ਅੱਜ ਗਿਣਾਵਾਂਗੇ, ਇਹ ਇਸ ਪਿੰਡ ਨੂੰ ਆਉਣ ਵਾਲਾ ਰਸਤਾ ਜਿਹੜਾ ਹੈਗਾ ਉੱਨੀ ਸੌ ਸੰਤਾਲੀ ਤੋਂ ਬਾਅਦ ਕੱਚੇ ਦਾ ਕੱਚਾ ਰਿਹਾ। ਕਿਸੇ ਵੀ ਸਰਕਾਰ ਨੇ ਕਦੀ ਇਸ ਰਸਤੇ ਬਾਰੇ ਸੋਚਿਆ ਨਹੀਂ। ਵੋਟਾਂ ਜ਼ਰੂਰ ਮੰਗੀਆਂ ਇਸ ਪਿੰਡ ਦੇ ਵਿੱਚ ਆ ਕੇ ਹਰ ਇੱਕ ਨੇਤਾਗਣ ਨੇ, ਪਰ ਇਸ ਰਸਤੇ ਨੂੰ ਕੱਚੇ ਤੋਂ ਪੱਕਾ ਬਣਾਉਣ ਲਈ ਜਿਹੜਾ ਵਾਅਦਾ ਕੀਤਾ ਹੈ। ਇਸ ਅ, ਜਿਹੜਾ ਪਿੰਡ ਹੈਗਾ ਉਹਦੇ ਸਕੂਲ ਜ਼ਰੂਰ ਹੈ, ਪਰ ਸਕੂਲ ਦੇ ਵਿੱਚ ਅੱਜ ਤੱਕ ਟੀਚਰ ਕੋਈ ਨਹੀਂ। ਜੇਕਰ ਗੱਲ ਕਰੀਏ ਤੇ ਅ, ਆਪਾਂ ਮੈਡੀਕਲ ਸਹਾਇਤਾ ਇੱਥੋਂ ਦੂਰ ਦੁਰਾਡੇ ਬੱਚਿਆਂ ਵਾਸਤੇ ਦਵਾਈ ਲੈਣ ਇਹਨਾਂ ਨੂੰ ਕਰੀਬ ਪੰਜ ਕਿਲੋ ਤੋਂ ਦਸ ਕਿਲੋਮੀਟਰ ਟਾਂਡਾ ਵਿਖੇ ਜਾਣਾ ਪੈਂਦਾ ਹੈ ਹਸਪਤਾਲ ਦੇ ਵਿੱਚ ਦਵਾਈ ਲੈਣ ਵਾਸਤੇ। ਤੇ ਜੇਕਰ ਗੱਲ ਕਰੀਏ ਤੇ ਇਹਨਾਂ ਨੂੰ ਅੱਜ ਇਸ ਪਿੰਡ ਨੂੰ ਜਿਹੜਾ ਸਮਰਥਨ ਹੈਗਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਦਿੱਤਾ ਹੈ। ਤੇ ਆਓ ਅੱਜ ਅਸੀਂ ਗੱਲ ਕਰਦੇ ਹਾਂ, ਸਾਡੇ ਨਾਲ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਜਿਹੜੇ ਜ਼ਿਲ੍ਹਾ ਪ੍ਰਧਾਨ ਹੈਗੇ ਨੇ ਪਰਮਜੀਤ ਸਿੰਘ ਬਾੜ, ਉਹ ਮੌਜੂਦ ਨੇ। ਉਹਨਾਂ ਦਾ ਕੀ ਕਹਿਣਾ ਹੈਗਾ ਤੇ ਕੀ ਇਸ ਪਿੰਡ ਦੀਆਂ ਸਮੱਸਿਆਵਾਂ ਨੂੰ ਦੂਰ ਕਰਨ ਲਈ ਕੀ ਉਪਰਾਲੇ ਜਿਹੜੇ ਆ ਕੀਤੇ ਜਾ ਰਹੇ ਆ?
ਇਹ ਪਿੰਡ ਜਦੋਂ ਦਾ ਸਾਡਾ ਮੁਲਕ ਆਜ਼ਾਦ ਹੋਇਆ, ਉਦੋਂ ਦਾ ਇਹਨਾਂ ਕਿਰਤੀਆਂ ਨੂੰ ਅਣਗੌਲਿਆਂ ਕੀਤਾ ਜਾ ਰਿਹਾ। ਨਾ ਤਾਂ ਇੱਥੇ ਸਿੱਖਿਆ ਦਾ ਪ੍ਰਬੰਧ ਆ, ਨਾ ਹੀ ਇਸ ਪਿੰਡ ਨੂੰ ਰਸਤਾ ਆਉਂਦਾ ਆ। ਤੇ ਜੇ ਕੋਈ ਹੜ੍ਹਾਂ ਦੀ ਮਾਰ ਨਾਲ ਜਦੋਂ ਇਹਨਾਂ ਦੇ ਨੁਕਸਾਨ ਹੁੰਦੇ ਆ, ਉਹ ਵੀ ਇਹਨਾਂ ਦੀ ਕੋਈ ਪੂਰਤੀ ਨਹੀਂ ਕਰਦਾ। ਮੈਡੀਕਲ ਸਹੂਲਤ ਪਿੰਡ ਵਿੱਚ ਤਾਂ ਹੈ ਹੀ ਨਹੀਂ। ਤੇ ਦੂਸਰਾ, ਜਦੋਂ ਜਾਣਾ ਹੁੰਦਾ ਇਹਨਾਂ ਨੇ ਤੇ ਰਾਹ ਵਿੱਚ ਚਿੱਕੜ ਖੋਭੇ ਵਿੱਚ ਡਿੱਗ ਕੇ ਇੱਕ ਬਿਮਾਰ ਬੰਦਾ ਹੋਰ ਸੱਟਾਂ ਲਵਾ ਕੇ ਘਰ ਨੂੰ ਆ ਜਾਂਦਾ ਹੈ। ਤੇ ਅੱਜ ਜਥੇਬੰਦੀ ਦੇ ਝੰਡੇ ਫੜ ਕੇ ਸਾਡੀਆਂ ਮਾਤਾਵਾਂ ਨੇ, ਭੈਣਾਂ ਨੇ, ਬੱਚਿਆਂ ਨੇ, ਭਰਾਵਾਂ ਨੇ ਐਲਾਨ ਕਰਤਾ ਹੈ ਕਿ ਜਦੋਂ ਤੱਕ ਸਾਡੇ ਪਿੰਡ ਸਿੱਖਿਆ ਦਾ ਪ੍ਰਬੰਧ ਨਹੀਂ ਹੁੰਦਾ, ਸਾਡੇ ਸਕੂਲ 'ਚ ਟੀਚਰ ਨਹੀਂ ਆਉਂਦਾ, ਸਾਡੇ ਪਿੰਡ ਨੂੰ ਰਸਤਾ ਨਹੀਂ ਆਉਂਦਾ, ਓਨਾ ਚਿਰ ਵੋਟ ਬਟੋਰੂ ਲਟੇਰਿਆਂ ਦਾ ਬਾਈਕਾਟ ਕੀਤਾ ਜਾਊਗਾ, ਕਿਸੇ ਨੂੰ ਵੀ ਆਪਣੇ ਪਿੰਡ ਵੜਨ ਨਹੀਂ ਦਿੱਤਾ ਜਾਊਗਾ। ਉਹਦੇ ਨਾਲ ਦੀ ਨਾਲ ਜਿਹੜੀ ਮੌਜੂਦਾ ਸਰਕਾਰ ਆ, ਇਹਨਾਂ ਦਾ ਜਿਹੜਾ ਕੈਂਡੀਡੇਟ ਲੜ ਰਿਹਾ ਇਲੈਕਸ਼ਨ, ਉਹਨੂੰ ਤੇ ਬੀਜੇਪੀ ਦੇ ਕੈਂਡੀਡੇਟ ਨੂੰ ਨਾਲ ਦਿਆਂ ਪਿੰਡਾਂ 'ਚ ਜਾ ਕੇ ਵੀ ਉਹਨਾਂ ਦਾ ਡਟ ਕੇ ਵਿਰੋਧ ਕਰਾਂਗੇ। ਤੇ ਇੱਕ ਇਹ ਵੀ ਦੱਸਣਾ ਚਾਹੁੰਦੇ ਆ ਕਿ ਹੜ੍ਹਾਂ ਦੀ ਮਾਰ ਨੇ ਸਾਡੀਆਂ ਜ਼ਮੀਨਾਂ 'ਚ ਰੇਤਾ ਮਿੱਟੀ ਪਾਈ ਹੋਈ ਆ, ਤੇ ਜੇ ਕੋਈ ਸਾਡਾ ਧੀ ਪੁੱਤ ਟਰਾਲੀ ਲੱਦ ਕੇ ਲੈ ਜਾਂਦਾ ਤਾਂ ਉਹਦਾ ਲੱਖ ਲੱਖ ਰੁਪਈਏ ਦਾ ਚਲਾਨ ਕੱਟਦੇ ਆ। ਤੇ ਦੂਜੇ ਪਾਸੇ ਕ੍ਰੈਸ਼ਰਾਂ ਵਾਲਿਆਂ ਨੇ ਦੋ ਦੋ ਸੌ ਫੁੱਟ ਡੂੰਘੇ ਟੋਏ ਪਾਤੇ ਆ, ਉਹਨਾਂ ਨੂੰ ਕੋਈ ਵੀ ਪੁੱਛਣ ਵਾਲਾ ਨਹੀਂ। ਇਸ ਮੁੱਦੇ ਤੇ ਵੀ ਅਸੀਂ ਮਾਈਨਿੰਗ ਦਫ਼ਤਰ ਦਾ ਘਿਰਾਓ ਕਰਾਂਗੇ।
ਇਹ ਸਨ ਸਰਦਾਰ ਪਰਮਜੀਤ ਸਿੰਘ ਬਾੜ ਜੀ, ਜਿਨ੍ਹਾਂ ਨੇ ਦੱਸਿਆ ਕਿ ਮਾਈਨਿੰਗ ਦੇ ਸਬੰਧ ਵਿੱਚ ਗੱਲ ਕੀਤੀ ਹੈ। ਸਾਡੇ ਨਾਲ ਪਿੰਡ ਦੇ ਵਸਨੀਕ ਹੈਗੇ ਨੇ ਅ, ਅਬਦੁੱਲਾਪੁਰ। ਤੁਹਾਡਾ ਕੀ ਕਹਿਣਾ ਹੈਗਾ ਜੀ?
ਸਾਡਾ ਕਹਿਣਾ ਹੈ ਜੀ, ਅਸੀਂ ਪਿੰਡ ਅਬਦੁੱਲਾਪੁਰ ਤੋਂ ਸਾਬਕਾ ਸਰਪੰਚ ਸ਼ਿੰਦਾ ਸਿੰਘ, ਕਿ ਸਾਡੇ ਪਿੰਡ ਵਿੱਚ ਬਹੁਤ ਚਿਰ ਦਾ ਕੋਈ ਮਤਲਬ ਨਹੀਂ ਬਣਿਆ ਪਿੰਡ, ਨਾ ਕੋਈ ਆਲੇ ਦੁਆਲੇ ਦੀ ਸੜਕ ਬਣੀ ਪਿੰਡ ਦੀ, ਨਾ ਕੋਈ ਨਾਲੀਆਂ ਗਾਲੀਆਂ ਬਣੀਆਂ, ਨਾ ਕੋਈ ਸਾਡੇ ਪਿੰਡ ਦੀ ਸੜਕ ਬਣੀ ਹੈ। ਸਾਡੇ ਪਿੰਡ ਦਾ ਕੋਈ ਸੁਧਾਰ ਨਹੀਂ ਹੋਇਆ। ਤੇ ਇਸ ਕਰਕੇ ਜਿਹੜਾ ਵੋਟਾਂ ਮੰਗਣ ਹੁੰਦਾ ਮੰਗ ਕੇ ਚਲਾ ਜਾਂਦਾ, ਵੋਟਾਂ ਲੈ ਲੈਂਦੇ ਨੇ, ਬਾਅਦ ਚ ਸਾਨੂੰ ਧੋਖਾਬਾਜ਼ੀ ਕਰਕੇ ਇਹ ਕਹਿੰਦੇ ਅੱਗੇ ਵਾਸਤੇ ਅਸੀਂ ਵੋਟ ਨਹੀਂ ਪਾਵਾਂਗੇ ਜਿੰਨਾ ਚਿਰ ਸਾਡਾ ਰਸਤਾ ਨਾ ਬਣਾ, ਸਾਡਾ ਸਕੂਲ ਨਾ ਚੱਲਿਆ, ਸਕੂਲ ਦੀ ਬਿਲਡਿੰਗ ਬਣੀ ਹੈ, ਵਿੱਚ ਟੀਚਰ ਹੈ ਨਹੀਂ।
ਕੀ ਜਿਹੜੇ ਤੁਹਾਡੇ ਕੋਲ ਹੁਣ ਵੋਟਾਂ ਮੰਗਣ ਆਉਣਗੇ ਪਾਰਟੀਆਂ, ਤੁਸੀਂ ਵਿਰੋਧ ਕਰੋਗੇ?
ਹਾਂਜੀ, ਅਸੀਂ ਵਿਰੋਧ ਕਰਾਂਗੇ ਉਹਨਾਂ ਦਾ ਪੂਰਾ।
ਇਹਨਾਂ ਦਾ ਕਹਿਣਾ ਹੈਗਾ ਕਿ ਜਿਹੜਾ ਵੀ ਨੇਤਾ ਨੇ ਸਾਡੇ ਪਿੰਡ ਦੇ ਵਿੱਚ ਆਂਦਾ, ਅਸੀਂ ਬਿਲਕੁਲ ਉਹਨਾਂ ਦਾ ਬਾਈਕਾਟ ਕਰਿਆ। ਸਾਡੇ ਨਾਲ ਨੌਜਵਾਨ ਹੈਗੇ ਨੇ ਪਿੰਡ ਦੇ, ਇਹਨਾਂ ਨੂੰ ਵੀ ਦੂਰ ਦਰਾਡੇ ਜਿਹੜਾ ਹੈਗਾ ਕੰਮ ਵਾਸਤੇ ਜਾਣਾ ਪੈਂਦਾ। ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਸਰ, ਜਦੋਂ ਬੱਦਲ ਪੈਂਦਾ, ਸਾਡੇ ਬੱਚੇ ਛੋਟੇ ਛੋਟੇ ਆ ਜੀ, ਸਕੂਲ ਜਾਣ ਤੋਂ ਬਹੁਤ ਤੰਗ ਆ ਜੀ। ਸਾਡੇ ਸਕੂਲ ਦੀ ਟੀਚਰ ਦਿੱਤੀ ਜਾਵੇ, ਸਾਡੇ ਪਿੰਡ ਨੂੰ ਰਸਤਾ ਦਿੱਤਾ ਜਾਵੇ।
ਸਕੂਲ ਨੂੰ ਜਿਹੜਾ ਹੈਗਾ ਰਸਤਾ ਦਿੱਤਾ ਜਾਏ, ਸਕੂਲ ਵਾਸਤੇ ਜਿਹੜੇ ਹੈਗਾ ਟੀਚਰ ਜਿਹੜੀ ਹੈਗੀ ਹੈ ਟੀਚਰ ਦਿੱਤੀ ਜਾਵੇ। ਸਾਡੇ ਨਾਲ ਸਾਡੀਆਂ ਹੋਰ ਭੈਣਾਂ ਹੈਗੀਆਂ, ਮਾਤਾਵਾਂ ਹੈਗੀਆਂ ਨੇ, ਇਹਨਾਂ ਨੂੰ ਵੀ ਗੱਲਬਾਤ ਕਰਦੇ ਹਾਂ, ਉਹਨਾਂ ਨੂੰ ਪੁੱਛਦੇ ਹਾਂ ਵੀ ਪਿੰਡ ਦੇ ਵਿੱਚ ਕਿਹੋ ਜਿਹਾ ਮਾਹੌਲ ਹੈ, ਕੀ ਜਿਹੜੀਆਂ ਸੁਵਿਧਾ ਤੁਸੀਂ ਜਿਹੜੀਆਂ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਸਾਡੇ ਪਿੰਡ ਨੂੰ ਰਸਤਾ ਨਹੀਂ ਆਉਂਦਾ ਹੈਗਾ, ਪੱਕੀ ਸੜਕ ਨਹੀਂ ਹੈਗੀ ਅਤੇ ਹੋਰ ਸਾਰੇ ਸਕੂਲ 'ਚ ਨਾ ਕੋਈ ਟੀਚਰ, ਨਾ ਕੋਈ ਕੋਈ ਵੀ ਜਿਹੜਾ ਵੀ ਕੋਈ ਜਾਂਦਾ ਏ ਅਤੇ ਸਾਰੇ ਡਿੱਗ ਡਿੱਗ ਕੇ ਰਾਹ ਵਿੱਚ ਮਿਆਣੀ 'ਚ ਆਉਂਦੇ ਨੇ। ਕੋਈ ਡਾਕਟਰ ਦਵਾਈ ਲੈਣ ਲਈ ਨਹੀਂ ਇੱਥੋਂ ਹੈਗਾ, ਕੋਈ ਕੁਝ ਨਹੀਂ ਹੈਗਾ।
ਕੀ ਹੁਣ ਜੇ ਕੋਈ ਵੋਟਾਂ ਮੰਗਣ ਵਾਸਤੇ ਆਉਂਦੇ ਤਾਂ ਕੀ ਉਹਨਾਂ ਨੂੰ ਪਿੰਡ 'ਚ ਵੋਟ ਦਿੱਤਾ ਜਾਏ?
ਅਸੀਂ ਉਹਨਾਂ ਨੂੰ ਵੋਟਾਂ ਨਹੀਂ ਪਾਵਾਂਗੇ ਜਿੰਨਾ ਚਿਰ ਸਾਡੀ ਸੜ ਪੱਕੀ ਸੜਕ ਨਾ ਬਣੀ ਅਤੇ ਸਕੂਲ 'ਚ ਟੀਚਰ ਨਾ ਆਏ।
ਜਿੰਨੀ ਦੇਰ ਸੜਕ ਨਹੀਂ ਬਣਦੀ ਔਰ ਸਕੂਲ ਦੇ ਵਿੱਚ ਕੋਈ ਟੀਚਰ ਦਾ ਪ੍ਰਬੰਧ ਨਹੀਂ ਕੀਤਾ ਜਾਂਦਾ, ਇੰਨੀ ਦੇਰ ਬਿਲਕੁਲ ਜਿਹੜਾ ਹੈਗਾ ਵੋਟਾਂ ਦਾ ਬਾਈਕਾਟ ਕੀਤਾ ਜਾਏਗਾ। ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਜੀ, ਅਸੀਂ ਪੈਲੀਆਂ ਦੇ ਵਿੱਚ ਰੇਤੇ ਪੈ ਗਏ ਨੇ, ਅਸੀਂ ਕੋਈ ਗ- ਭਰਨੇ ਆ ਤੇ ਅੰਦਰ ਕਰ ਲੈਂਦੇ ਨੇ ਟਰੈਕਟਰ, ਮੈਨਗਲ ਲੈ ਜਾਂਦੇ ਫੜ ਕੇ, ਲੱਖ ਲੱਖ ਰੁਪਈਆ ਮੰਗਦੇ ਨੇ। ਗਰੀਬ ਅਸੀਂ ਕਿੱਥੋਂ ਦਈਏ? ਹੈਂ, ਕੋਈ ਸਾਡੇ ਕੋਲ ਕਣਕ ਖਾਣ ਨੂੰ ਨਹੀਂ, ਕੋਈ ਕੁਛ ਨਹੀਂ। ਹੁਣ ਹੜ੍ਹ ਆਇਆ ਹੈ, ਸਾਡਾ ਫਸਲ ਕੋਈ ਨਹੀਂ ਹੋਇਆ।
ਹੁਣ ਜਿਹੜੇ ਪਿਛਲੇ ਸਾਲ ਹੜ੍ਹ ਆਏ ਸੀ, ਉਹਨਾਂ ਦੀ ਮਾਰ ਵੀ ਜਿਹੜੀ ਹੈਗੀ ਹੈ ਇਸ ਪਿੰਡ ਦੇ ਵਿੱਚ, ਕਿਉਂਕਿ ਦਰਿਆ ਦੇ ਕੰਢੇ ਤੇ ਵਸਿਆ ਹੋਇਆ ਪਿੰਡ ਹੈ ਔਰ ਇਸ ਪਿੰਡ ਨੂੰ ਸਭ ਤੋਂ ਵੱਡੀ ਜਿਹੜੀ ਹੈ ਢਾਹ ਲੱਗੀ ਸੀ ਔਰ ਪਿੰਡ ਦਾ ਵੱਡਾ ਨੁਕਸਾਨ ਹੋਇਆ ਸੀ। ਕਈ ਘਰ ਜਿਹੜੇ ਹੈ ਹੜ੍ਹ ਦੀ ਮਾਰ ਵਿੱਚ ਆ ਗਏ ਸੀ। ਤੁਸੀਂ ਅਬਦੁੱਲਾਪੁਰ ਦੇ ਸਰਪੰਚ ਹੋ।
ਹਾਂਜੀ।
ਸਰਪੰਚ ਸਾਹਿਬ, ਜੇਕਰ ਗੱਲ ਕਰੀਏ ਤਾਂ ਕੀ ਕੋਈ ਪਿੰਡ ਦੇ ਵਿੱਚ ਸਰਕਾਰੀ ਜਿਹੜੀਆਂ ਗ੍ਰਾਂਟਾਂ ਜਿਹੜੀਆਂ ਮੁਹੱਈਆ ਹੁੰਦੀਆਂ ਸੜਕਾਂ ਵਾਸਤੇ, ਗਲੀਆਂ ਵਾਸਤੇ, ਨਾਲੀਆਂ ਵਾਸਤੇ ਜਾਂ ਕਿਸੇ ਹਸਪਤਾਲ ਵਾਸਤੇ, ਸਕੂਲ ਵਾਸਤੇ, ਕੀ ਤੁਹਾਨੂੰ ਕਦੀ ਕੋਈ ਗ੍ਰਾਂਟ ਮਿਲੀ ਹੈ?
ਨਹੀਂ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਇਹੋ ਹੀ ਕਹਿਣਾ ਚਾਹੁੰਦੇ ਹਾਂ ਕਿ ਸਾਡੀ ਸੜਕ ਦਾ ਮਸਲਾ ਹੱਲ ਹੋਵੇ। ਬਾਕੀ ਸਾਡੇ ਛੋਟੇ ਛੋਟੇ ਬੱਚੇ ਆ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਆਪਣੇ ਕਿੰਨੇ ਵੀ ਔਖੇ ਜਾਂਦੇ ਆ। ਤੁਸੀਂ ਵੀ ਆਪ ਹੀ ਆਏ ਹੋ, ਰਾਹ ਕਿੰਨਾ ਥੋੜਾ ਮਾੜਾ ਹੈ ਸੜਕ। ਬਾਕੀ ਛੋਟੇ ਬੱਚੇ ਇੰਨੀ ਦੂਰ ਸਾਡਾ ਸਕੂਲ ਨਹੀਂ ਕਿ ਸਾਡਾ ਹੋਰ ਕੁਛ ਨਹੀਂ।
ਕੀ ਮੰਗ ਕਰਦੇ ਹੋ ਤੁਸੀਂ?
ਤੇ ਸਾਨੂੰ ਸੜਕ ਦੀ ਮੰਗ ਹੈ, ਜਿੰਨਾ ਚਿਰ ਅਸੀਂ ਸੜਕ ਨਹੀਂ ਸਾਡੀ ਮਨਜ਼ੂਰ ਹੁੰਦੀ, ਉਹਨਾਂ ਚਿਰ ਅਸੀਂ ਵੋਟਾਂ ਕਿਸੇ ਨੂੰ ਨਹੀਂ ਪਾਣੀਆਂ।
ਕੀ ਤੁਸੀਂ ਸਾਰੀਆਂ ਪਾਰਟੀਆਂ ਦਾ ਬਾਈਕਾਟ ਕਰੋਗੇ?
ਹਾਂਜੀ।
ਜਿਹੜਾ ਛੱਤਰ ਦੇ ਜ਼ੋਰ ਨਾਲ ਇਹਨਾਂ ਕੋਲ ਲੈ ਲੈਂਦਾ, ਉਹ ਲੈ ਲੈਂਦਾ। ਜਿਹੜਾ ਗਰੀਬ ਤਰਸਦਾ ਰਹਿੰਦਾ ਤੇ ਉਹ ਉਹਨੂੰ ਕੁਝ ਵੀ ਨਹੀਂ ਦਿੱਤਾ ਜਾਂਦਾ, ਕਿਉਂਕਿ ਸਾਡੀਆਂ ਸਰਕਾਰਾਂ ਜਿਹੜੀਆਂ ਨਾ ਆਪਣਾ ਢਿੱਡ ਹੀ ਭਰਦੀਆਂ, ਕਿਸੇ ਗਰੀਬ ਦਾ ਢਿੱਡ ਨੂੰ ਪੁੱਛਦੀਆਂ ਵੀ ਨਹੀਂ ਆਣ ਕੇ। ਪਾਣੀ ਦੇ ਵਿੱਚ ਜੋ ਹਾਲਾਤ ਹੋਏ, ਜੋ ਇਹਨਾਂ ਦਾ ਰਸਤੇ ਦਾ ਹਾਲਾਤ ਆ, ਜੇ ਬੱਚੇ ਮੈਂ ਖੁਦ ਆਉਣਾ, ਮੇਰੇ ਕੱਪੜੇ ਲਿਬੜ ਜਾਂਦੇ, ਮੈਂ ਦੂਜੇ ਕੱਪੜੇ ਆਣ ਕੇ ਗੁਰਦੁਆਰੇ ਬਦਲੀ ਬਦਲੀ ਕਰਦਾ। ਪਾਣੀ ਦੇ ਵਿੱਚ ਲੱਕ ਲੱਕ ਪਾਣੀ ਮੈਂ ਲੰਘ ਕੇ ਆਉਂਦਾ ਰਿਹਾ, ਬੇੜੀ ਤੇ ਮੈਨੂੰ ਲੈ ਕੇ ਆਉਂਦੇ ਰਹੇ ਤੇ ਬੇੜੀ ਤੇ ਮੈਨੂੰ ਛੱਡ ਕੇ ਆਉਂਦੇ ਰਹੇ। ਇਦਾਂ ਦੇ ਹਾਲਾਤ ਆ ਇੱਥੇ।
ਤੇ ਬੇਨਤੀ ਆ ਸਾਡੀ, ਜਿੰਨੇ ਵੀ ਇੱਥੇ ਸਰਕਾਰ ਨੇ ਜਿੰਨੇ ਵੀ ਵੋਟਾਂ ਮੰਗਣੀਆਂ, ਕੋਈ ਵੀ ਹੋਵੇ, ਸਾਡਾ ਮਾਸੀ ਦਾ ਪੁੱਤ ਨਹੀਂਗਾ ਕਿ ਉਹਨੂੰ ਵੀ ਵੋਟਾਂ ਪਾ ਦਾਂਗੇ। ਉਹਨੂੰ ਵੋਟਾਂ ਤਾਂ ਪਾਵਾਂਗੇ ਸਾਡਾ ਇਹ ਰਸਤਾ ਬਣੇ, ਸਕੂਲ ਸਾਡਾ ਚਾਲੂ ਕੀਤਾ ਜਾਵੇ, ਹੋਰ ਜਿਹੜੀਆਂ ਸਹੂਲਤਾਂ ਵਾ, ਕਿਉਂਕਿ ਬੱਚੇ ਅਨਪੜ੍ਹ ਰਹਿਣਗੇ, ਅੱਗੇ ਭਵਿੱਖ ਉਹਨਾਂ ਦਾ ਕਿੱਦਾਂ ਬਣੂ ਜੇ ਬੱਚੇ ਅਨਪੜ੍ਹ ਰਹਿਣਗੇ ਸਾਡੇ। ਤੇ ਸਾਡੀਆਂ ਬੇਨਤੀਆਂ ਵਾ, ਜੇ ਸਰਕਾਰ ਨੇ ਕਿਸੇ ਨੇ ਆਉਣਾ, ਪਹਿਲਾਂ ਰਾਹ ਬਣਾ ਕੇ ਤੇ ਆਪ ਉੱਤੋਂ ਲੰਘ ਕੇ ਆਵੇ। ਤੇ ਗੁਰਦੁਆਰੇ ਦਾ ਜਿਹੜੀ ਵੀ ਆ ਬਿਲਡਿੰਗ ਆ, ਇਹ ਵੀ ਅਧੂਰੀ ਆ ਸਾਡੀ, ਕੋਈ ਵੇਖਦਾ ਨਹੀਂ। ਉਹ ਵਿਚਾਰੇ ਆਪਣਾ ਕੋਲੋਂ ਤਿਲ ਫੁੱਲ ਇਕੱਠਾ ਕਰਕੇ ਤੇ ਆਪਣਾ ਇੰਨੇ- ਇੱਥੇ ਮਾੜਾ ਗੁਰੂ ਮਹਾਰਾਜ ਦਾ ਪ੍ਰਕਾਸ਼ ਕਰਾਇਆ ਉਹਨਾਂ ਨੇ। ਤੇ ਸਾਡੀਆਂ ਬੇਨਤੀਆਂ, ਜੇ ਆਉਣਾ ਇੱਥੇ ਕਿਸੇ ਸਰਕਾਰ ਨੇ, ਚਾਹੇ ਮੋਦੀ ਸਰਕਾਰ ਹੋਵੇ ਤੇ ਚਾਹੇ ਆਮ ਪਾਰਟੀ ਹੋਵੇ, ਚਾਹੇ ਕਾਂਗਰਸ ਹੋਵੇ, ਸਾਡੀ ਕੋਈ ਵੀ ਸਕੀ ਨਹੀਂ ਗੀ ਹੈਗੀ। ਜਿਹਨੇ ਸਾਡਾ ਸੋਚਿਆ ਨਹੀਂ, ਉਹ ਸਾਡੀ ਸਕੀ ਨਹੀਂ।
ਵ- ਵੋਟਾਂ ਮੰਗਣ ਵਾਸਤੇ ਇਸ ਪਿੰਡ ਦੇ ਵਿੱਚ ਜਿਹੜੇ ਨੇਤਾਗਣ ਹੈਗੇ ਨੇ, ਆਉਂਦੇ ਜਾਂ ਨਹੀਂ ਆਉਂਦੇ, ਇਹ ਤਾਂ ਸਮਾਂ ਹੀ ਦੱਸੇਗਾ। ਔਰ ਇਸ ਪਿੰਡ ਦਾ ਬਾਈਕਾਟ ਜਿਹੜਾ ਹੈਗਾ, ਕਿਉਂਕਿ ਪਿੰਡ ਨੇ ਬਾਈਕਾਟ ਕੀਤਾ ਕਿ ਅਸੀਂ ਕਿਸੇ ਵੀ ਪਾਰਟੀ ਦੇ ਇਹ ਕੈਂਡੀਡੇਟ ਨੂੰ ਜਿਹੜਾ ਹੈਗਾ ਪਿੰਡ ਦੇ ਵਿੱਚ ਨਹੀਂ ਵੜਨ ਦਿਆਂਗੇ। ਕੈਮਰਾਮੈਨ ਲਕਸ਼ਮਣ ਦੇ ਨਾਲ ਤਰਸੇਮ ਪੱਪੂ, PTC News, Hoshiarpur.